ਸਤਿਗੁਰ ਨਾਨਕ ਜੀ ਫਰਮਾਉਂਦੇ, ਜੋ ਨੇ ਦਿਲ ਤੋਂ ਕਹਿਰ ਕਮਾਉਂਦੇ, ਆਪਣੇ ਬਣ ਕੇ ਡੰਗ ਚਲਾਉਂਦੇ, ਆਪਣੇ ਬਣ ਕੇ ਡੰਗ ਚਲਾਉਂਦੇ, ਬਖਸ਼ਣੇ ਕਦੇ ਕਸੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਭਰ ਕੇ ਹਿਰਦੇ ਵਿੱਚ ਪਲੀਤੀ, ਭਾਵੇਂ ਜਾਵੇ ਮੂਹਰਿਓਂ ਸੀਤੀ। ਭਰ ਕੇ ਹਿਰਦੇ ਵਿੱਚ ਪਲੀਤੀ, ਭਾਵੇਂ ਜਾਵੇ ਮੂਹਰਿਓਂ ਸੀਤੀ। ਰੱਬ ਕੋਲ ਜਾ ਹੋਊ ਸਭ ਕੀਤੀ, ਰੱਬ ਕੋਲ ਜਾ ਹੋਊ ਸਭ ਕੀਤੀ, ਮਿਲਣਾ ਕਦੇ ਹਜੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਹੋ ਮਿਲਿਆ ਸਤਿਗੁਰ ਹੋਵੇ ਪੂਰਾ, ਕਰਕੇ ਅਹਿਸਾਨ ਉਸ ਦਾ ਦੂਰਾ। ਮਿਲਿਆ ਸਤਿਗੁਰ ਹੋਵੇ ਪੂਰਾ, ਕਰਕੇ ਅਹਿਸਾਨ ਉਸ ਦਾ ਦੂਰਾ। ਰਹਿ ਜਾਏ ਫਿਰ ਵੀ ਸਿੱਖ ਅਧੂਰਾ, ਰਹਿ ਜਾਏ ਫਿਰ ਵੀ ਸਿੱਖ ਅਧੂਰਾ, ਕੰਚਨ ਪਿਆ ਮਨੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਹੋ ਨਿੰਦਿਆ ਚੁਗਲੀ ਵਿੱਚ ਜੋ ਪੈ ਗਏ, ਬਣ ਕੇ ਠੱਗ ਠੱਗਣੇ ਰਹਿ ਗਏ। ਨਿੰਦਿਆ ਚੁਗਲੀ ਵਿੱਚ ਜੋ ਪੈ ਗਏ, ਬਣ ਕੇ ਠੱਗ ਠੱਗਣੇ ਰਹਿ ਗਏ। ਔਗਣ ਛਾਣ ਛਾਣ ਕੇ ਬਹਿ ਗਏ, ਔਗਣ ਛਾਣ ਛਾਣ ਕੇ ਬਹਿ ਗਏ, ਹੋਏ ਗੁਣ ਭਰਪੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ।
ਮਿੱਠਾ ਬੋਲ ਕਰੇ ਚਤਰਾਈ, ਉਸ ਤੋਂ ਵੱਡਾ ਕੌਣ ਕਸਾਈ। ਮਿੱਠਾ ਬੋਲ ਕਰੇ ਚਤਰਾਈ, ਉਸ ਤੋਂ ਵੱਡਾ ਕੌਣ ਕਸਾਈ। ਅੰਦਰੋਂ ਜਾਵੇ ਛੁਰੀ ਚਲਾਈ, ਅੰਦਰੋਂ ਜਾਵੇ ਛੁਰੀ ਚਲਾਈ, ਹੋਵੇ ਮਾਫ਼ ਕਸੂਰ ਨਹੀਂ, ਹੋਣੇ ਮਾਫ਼ ਕਸੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਕਾਹਦੀ ਸੇਵਾ ਭਗਤੀ ਤੇਰੀ, ਉੱਤੋਂ ਉੱਤੋਂ ਤਸਬੀਹ ਫੇਰੀ। ਕਾਹਦੀ ਸੇਵਾ ਭਗਤੀ ਤੇਰੀ, ਉੱਤੋਂ ਉੱਤੋਂ ਤਸਬੀਹ ਫੇਰੀ। ਹੇਰਾ ਫੇਰੀ ਤੇ ਮੈਂ ਮੇਰੀ, ਹੇਰਾ ਫੇਰੀ ਤੇ ਮੈਂ ਮੇਰੀ, ਕੀਤੀ ਚਕਨਾ ਚੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਝੁਲਦੇ ਸਦਾ ਉਸ ਦੇ ਝੰਡੇ, ਲੈ ਕੇ ਦੁੱਖ ਜੋ ਖੁਸ਼ੀਆਂ ਵੰਡੇ। ਹੱਥੀਂ ਬੀਜ ਕੀਕਰਾਂ ਕੰਡੇ, ਖਾਂਦਾ ਕੋਈ ਖਜੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਜਿਸ ਦੇ ਗਰਮ ਹਵਾ ਨਾ ਲੱਗੀਆਂ, ਉਹ ਨਾ ਜਾਣੇ ਕਿਸੇ ਦੀਆਂ ਲੱਗੀਆਂ। ਹੋ ਸੱਜਣ ਬਣ ਕੇ ਮਾਰੇ ਠੱਗੀਆਂ, ਹੋਣੇ ਮਾਫ਼ ਕਸੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਨੂਰੀ ਦਰਸ਼ਨ ਬਿਨਾਂ ਨਿਰਾਸੇ, ਮੂਸੇ ਵਾਂਗ ਰਹੂੰਗੇ ਪਿਆਸੇ। ਜਿਨ੍ਹਾਂ ਸਮਾਂ ਵਿਚਾਲੇ ਪਾਸੇ, ਜਿਨ੍ਹਾਂ ਸਮਾਂ ਵਿਚਾਲੇ ਪਾਸੇ, ਕਰਦੇ ਕੋਹਾਂ ਦੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ।
ਉਹ ਆਪਣੀ ਆਈ ਤੇ ਆ ਜਾਏ, ਉਹ ਆਪਣੀ ਤੇ ਜੇ ਆਵੇ, ਹਾਥੀ ਕੀੜੀ ਤੋਂ ਮਰਵਾਵੇ, ਨੀਵਿਆਂ ਨੂੰ ਉਹ ਮਾਣ ਦਵਾਵੇ, ਹੁੰਦੇ ਉਹ ਮਜਬੂਰ ਨਹੀਂ। ਮੂੰਹ 'ਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਸੱਚੇ ਹੋਣ ਭਗਤ ਜੇ ਭੋਲੇ, ਮੌਲਾ ਮਗਰ ਮਗਰ ਫਿਰ ਟੋਲੇ। ਰਹਿੰਦਾ ਸਦਾ ਉਹਨਾਂ ਦੇ ਕੋਲੇ, ਹੁੰਦਾ ਪਲ ਵੀ ਦੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਦਾਤੇ ਨੂੰ ਮਨਜ਼ੂਰ ਨਹੀਂ। ਪ੍ਰਗਟ ਦੀਪ ਕਹਿਣ ਸੁਣ ਵੀਰਾ, ਇਹ ਗੱਲ ਪੱਥਰ ਉੱਤੇ ਲਕੀਰਾ। ਰਗੜੇ ਖਾਧੇ ਬਾਝੋਂ ਹੀਰਾ ਬਣਦਾ ਕੋਹੇ ਨੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ। ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਸਤਿਗੁਰ ਨੂੰ ਮਨਜ਼ੂਰ ਨਹੀਂ।